ਖੁਸ਼ੀਆਂ ਦੇ ਘਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਕੀ ਬਾਤ।
ਹਮੇਸ਼ਾ ਸੁਖੀ ਰਹਿਣ, ਚੜ੍ਹਦੀ ਕਲਾ, ਇਦਾਂ ਹੀ ਸੇਵਾ ਕਰਦੇ ਰਹੋ, ਦੁਨੀਆ ਦੇ ਮਿਸਾਲ ਬਣੋਗੇ ਤੁਸੀਂ।
ਵਾਹਿਗੁਰੂ। ਆਹ ਲੂੰ ਕੰਡੇ ਖੜੇ ਹੋਏ ਪਏ ਮੇਰੇ।
ਨਹੀਂ ਨਹੀਂ, ਇਹ ਬਾਈ ਬਹੁਤ ਵੱਡੀ ਗੱਲ ਹੈ ਜੀ।
ਇਸ ਬੱਚੇ ਮੈਂ ਤਾਂ ਸਾਰੀ ਟੀਮ ਨੂੰ, ਬੱਚਿਆਂ ਨੂੰ, ਆਪਣਿਆਂ ਨੂੰ।
ਦੁਆ ਦਿਓ ਇਹਨਾਂ ਵਾਸਤੇ, ਸਾਰਿਆਂ ਵਾਸਤੇ, ਇਹ ਚੜ੍ਹਦੀ ਕਲਾ 'ਚ ਰਹਿਣ।
ਤੁਸੀਂ ਕਿਹਾ ਉਹ ਭਾਜੀ ਨੇ ਜਿਹੜੇ ਸੁਖਚੈਨ, ਕੀ ਨਾਂ ਸੀ ਉਹਨਾਂ ਦਾ?
ਸਚਿਨ ਭਾਜੀ।
ਤੁਸੀਂ ਉਹਨਾਂ ਨੇ ਕਿਹਾ ਯਾਰ ਇਹ ਬਿਲਕੁਲ ਠੀਕ ਹੋ ਜਾਣਗੇ, ਇਹਨਾਂ ਦਾ ਤੁਸੀਂ ਇਲਾਜ ਕਰਾ ਦਿਓ, ਇਹ ਨਹੀਂ ਤੇ ਜੇ ਕੰਮ ਖਰਾਬ ਹੋ ਜਾਣਾ ਇਹਨਾਂ ਦਾ।
ਵਾਹ ਜੀ ਵਾਹ, ਹੋ ਗਏ ਤੁਸੀਂ ਠੀਕ?
ਫਿਰ ਤੁਸੀਂ ਮੈਂ ਬਿਲਕੁਲ ਠੀਕ ਹੋ ਗਿਆ ਜੀ ਤੁਹਾਡੇ।
ਵਾਹਿਗੁਰੂ ਵਾਹਿਗੁਰੂ।
ਮੈਂ ਤਾਂ ਰੋਜ਼ ਦਿਲੋਂ ਦੁਆਵਾਂ ਕਰਦਾ, ਇਹਨੂੰ ਵੀ ਕਰਦਾ।
ਮੈਂ ਤੁਹਾਡੀ ਵੀਡੀਓ ਦੇਖੀ ਸੀ ਜਦੋਂ ਇੱਕ ਕੁੜੀ ਨੂੰ ਦੌਰੇ ਪੈ ਰਹੇ ਸੀ।
ਓ ਵਾਹਿਗੁਰੂ, ਇਹ ਤੁਹਾਡਾ ਬੇਟਾ?
ਇਹ ਮੇਰਾ ਬੇਟਾ ਜੀ, ਇਹ ਲੈ ਕੇ ਆਇਆ ਸੀ ਮੈਨੂੰ ਤੁਹਾਡੇ ਕੋਲੇ ਤੇ ਤੁਸੀਂ ਮੇਰਾ ਕੰਮ ਕਰਾਇਆ।
ਓ ਵਾਹ ਜੀ ਵਾਹ। ਓ ਵਾਹਿਗੁਰੂ।
ਅਸੀਂ ਤਾਂ ਦਿਨ ਰਾਤ ਦੁਆਵਾਂ ਕਰਦੇ ਹਾਂ ਕਿ ਬਾਬਾ ਜੀ ਸਾਡੇ ਵੀਰ ਨੂੰ, ਛੋਟੇ ਨੂੰ ਇੰਨੀ ਚੜ੍ਹਦੀ ਕਲਾ ਰੱਖੇ।
ਓ ਵਾਹਿਗੁਰੂ। ਓ ਕੀ ਬਾਤ ਹੈ, ਲੂੰ ਕੰਡੇ ਖੜੇ ਹੋ ਗਏ ਮੇਰੇ। ਵਾਹ ਜੀ ਵਾਹ, ਰੂਹ ਖੁਸ਼ ਹੋ ਗਈ, ਰੂਹ ਖੁਸ਼ ਹੋ ਗਈ ਤੁਹਾਡੇ ਦਰਸ਼ਨ ਕਰਕੇ।
ਆਹ ਤੁਸੀਂ ਜਿਹੜਾ ਥੋੜ੍ਹਾ ਮੈਨੂੰ ਗੁੱਸਾ ਵੀ ਤੇ ਗੱਲ ਚੜ੍ਹਦਾ ਕਿ ਯਾਰ ਮੈਂ ਇੱਥੇ ਬੈਠਿਆ ਤੇ ਤੁਹਾਨੂੰ ਕੋਈ ਪ੍ਰਸ਼ਨ ਕਰਦਾ ਨਾ ਉਲਟਾ, ਅਸੀਂ ਫਿਰ ਜਵਾਬ ਦਿੰਦੇ ਹਾਂ, ਜਿਹਦੇ ਨਾਲ ਜਿਹਦਾ ਤੁਸੀਂ ਕੰਮ ਕਰਾਇਆ ਪਤਾ ਉਹਨੂੰ, ਦੂਜੇ ਨੂੰ ਕੀ ਪਤਾ, ਉਹ ਜਾਣਦਾ, ਮੈਂ ਇਹਨੂੰ ਬੋਲੀ ਜਾਣਦਾ।
ਉਹ ਕਿਆ ਉਹਨੂੰ ਜਾਣ, ਸਾਰਾ ਜਾਣਦਾ। ਵਾਹਿਗੁਰੂ, ਵਾਹ ਜੀ ਵਾਹ ਜੀ ਵਾਹ।
ਮੈਂ ਕਿਹਾ ਹਾਂ, ਮੈਂ ਬਿਲਕੁਲ ਠੀਕ ਹੈ ਜੀ।
ਬੜੀ ਠੀਕ ਹੋ ਤੁਸੀਂ ਹੁਣ?
ਤੇ ਬਸ ਹੁਣ ਮੈਂ ਇੱਕ ਬੇਨਤੀ ਨਾਲ ਜ਼ਰੂਰ ਲੈ ਕੇ, ਇਹ ਨਾ ਇਹਦੀ ਛੋਟੀ ਭੈਣ ਆ ਤੇ ਨਾ ਉਹਦਾ ਨਾ ਗਲੇ ਦਾ ਕੈਂਸਰ ਹੋ ਗਿਆ।
ਵਾਹ ਜੀ ਵਾਹ। ਹਾਂਜੀ ਹਾਂਜੀ। ਅੱਛਾ ਜੀ, ਲਿਆਓ ਰਿਪੋਰਟਾਂ, ਰਿਪੋਰਟਾਂ ਲਿਆਓ, ਕਰਾ ਦਿੰਦੇ।
ਅਸੀਂ ਉਹਦਾ ਨਾ ਇਲਾਜ ਲੂਜ ਸਾਰਾ ਕਰਾਤਾ, ਉਹ ਹੋ ਰਿਹਾ ਠੀਕ, ਉਹ ਵਿੱਚ ਵਿੱਚ ਨਾ ਉਹਦੇ ਦਰਦ ਦੁਰਦ ਫੇਰ ਪੈਣ ਲੱਗ ਜਾਂਦਾ।
ਹਾਂ, ਲਿਆਓ ਲਿਆਓ ਲਿਆਓ।
ਪਰ ਰਾਸ਼ਨ ਕਾਰਡ ਨਹੀਂ ਆ।
ਤੇ ਉਹਦਾ ਨਾ ਜੇ ਉਹਦਾ ਨਾ ਆਯੁਸ਼ਮਾਨ ਕਾਰਡ ਜੇ ਬਣ ਜਾਵੇ, ਉਹਦਾ ਰਾਸ਼ਨ,
ਸਤਿ ਸ਼੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆਓ ਤੁਸੀਂ ਮਰੀਜ਼ ਲਿਆਓ ਇੱਕ ਵਾਰੀ। ਆਧਾਰ ਕਾਰਡ ਹੈਗਾ ਉਹਨਾਂ ਦਾ?
ਉਹਦਾ ਆਧਾਰ ਕਾਰਡ ਹੈਗਾ।
ਦਿਖਾਓ ਦਿਖਾਓ, ਹੁਣੀ ਕਰ ਲੈਂਦੇ ਆਪਾਂ। ਬੈਠੋ ਤੁਸੀਂ, ਬੈਠੋ ਪਲੀਜ਼, ਬੈਠੋ ਬੈਠੋ ਬੈਠੋ।
ਬਸ ਤੁਸੀਂ ਨਾ ਜੇ ਉਹਦਾ ਆਯੁਸ਼ਮਾਨ ਕਾਰਡ ਬਣ ਜੇ ਸਾਰੇ ਕਰਦਾ।
ਬਾਈ ਆਏ ਤੇ ਬੈਠੋ। ਆਏ ਇੱਕੋ ਦਮ, ਕਹਿੰਦੇ ਪਛਾਣਿਆ? ਮੈਂ ਕਿਹਾ ਨਹੀਂ। ਕਹਿੰਦੇ ਇਹ ਇਹਨਾਂ ਦਾ ਬੇਟਾ, ਇਹ ਲੈ ਕੇ ਆਇਆ ਸੀਗਾ ਬਾਈ ਜੀ ਨੂੰ ਅੱਜ ਤੋਂ 2 ਸਾਲ ਪਹਿਲਾਂ ਸਾਡੇ ਕੋਲ।
ਅੱਛਾ ਜੀ।
ਇਹਨਾਂ ਦੀ ਜੀਭ ਦਾ ਆਪਰੇਸ਼ਨ ਹੋਣਾ ਸੀਗਾ, ਬੋਲ ਨਹੀਂ ਪਾ ਰਹੇ ਸੀ, ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਆਪਰੇਸ਼ਨ ਹੋਇਆ, ਅੱਜ ਮਿਲੇ ਨੇ।
ਅੱਛਾ ਜੀ। ਮੈਨੂੰ ਦੱਸ ਕੇ ਹਟਿਆ, ਕਹਿੰਦੇ ਬਣਦਾ ਨਹੀਂ ਸੀ ਮੇਰਾ ਕਾਰਡ ਜਿਹਾ, ਤੇ ਤੁਸੀਂ ਲਾਤਾ ਹੋਣਾ ਤੇ ਉਹਦੀ ਬਣ ਗਿਆ।
ਹਾਂ ਹਾਂਜੀ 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 ਹਾਂਜੀ, ਕਾਰਡ ਬਣ ਗਿਆ।
ਮੈਂ ਕਿਹਾ, ਕਹਿੰਦੇ ਯਾਰ ਜਾ, ਤੈਨੂੰ ਮੇਰੀ ਲੋੜ ਨਹੀਂ, ਤੂੰ ਜਾ ਜਿੱਥੇ ਜਾ ਮਰਜ਼ੀ ਕਰਾ ਲਾ,
ਮੈਂ ਕਿਹਾ ਚਲੋ ਵਧੀਆ।
ਵਾਹ ਜੀ ਵਾਹ, ਵਾਹ ਜੀ ਵਾਹ
ਵਧੀਆ ਤੋਂ ਵਧੀਆ ਹਸਪੀਟਲ ਕਰਾ। ਮੈਂ ਉਹ ਕਾਰਡ ਦੇ ਨਾਲ ਜਾ ਕੇ
ਬਸ ਵੀਰੇ, ਬੋਲਣ ਜੋਗੇ ਹੋ ਗਏ, ਨਹੀਂ ਤਾਂ ਜਦੋਂ।
ਵਾਹ। ਆਹ ਲੂੰ ਕੰਡੇ ਖੜੇ ਹੋਏ ਪਏ ਮੇਰੇ।
ਨਹੀਂ ਨਹੀਂ, ਇਹ ਬਾਈ ਬਹੁਤ ਵੱਡੀ ਗੱਲ ਹੈ ਜੀ, ਕਿਸੇ ਦੀ ਜ਼ਬਾਨ।
ਇਸ ਬੱਚੇ ਦਾ ਜੀ ਇਹਨਾਂ ਨੇ ਭਵਿੱਖ ਬਣਾਤਾ। ਜੇ ਮੈਂ ਬੋਲ ਨਾ ਸਕਦਾ, ਇਹ ਕਿਹਦੇ ਕੋਲੋਂ ਮੰਗਦਾ?
ਸਹੀ ਗੱਲ ਹੈ। ਸਹੀ ਗੱਲ, ਬਹੁਤ ਔਖਾ ਜੀ, ਬਹੁਤ ਔਖਾ।
ਇਹਨਾਂ ਵਰਗੇ ਹੈ ਕੋਈ?
ਓ ਵਾਹਿਗੁਰੂ ਵਾਹਿਗੁਰੂ
ਮੇਰੀ ਇੰਟਰਵਿਊ ਕਰਾਓ ਫਿਰ ਤੇ ਮੈਂ ਇਹਨਾਂ ਦੇ ਵੱਲੋਂ ਬੋਲੂੰਗਾ ਕਿ ਵੀ ਇਹ ਮਹਾਨ ਸ਼ਖਸੀਅਤ ਨੇ।
ਵਾਹਿਗੁਰੂ। ਅਰੇ ਨਹੀਂ ਨਹੀਂ, ਗੁਰੂ ਮਹਾਰਾਜ ਨੇ। ਆ ਬੇਟਾ ਚੈੱਕ ਕਰਾਇਓ ਕਾਰਡ। ਵਾਹ ਜੀ ਵਾਹ, ਰੂਹ ਖੁਸ਼ ਹੋ ਗਈ। ਬਾਈ ਜੀ ਸਕੂਲ ਪੜ੍ਹਦੇ ਹੋ?
ਹਾਂ ਹਾਂ, ਪੜ੍ਹਦੇ ਆ ਜੀ ਇਹ।
ਚਲੋ ਸਕੂਲ ਪੜ੍ਹਨਾ, ਪੜ੍ਹਾਈ ਲਿਖਾਈ ਕਰਕੇ ਵੱਡਾ ਅਫਸਰ ਬਣ।
ਥਰਡ ਚ ਹੋ ਗਿਆ।
ਥਰਡ ਚ
ਹਾਂ,
ਠੀਕ।
ਬਾਣਾ ਬਹੁਤ ਤੇਰੇ ਮਤਲਬ ਘੈਂਟ ਲੱਗ ਰਿਹਾ।
ਆਸਾ ਪਬਲਿਕ ਸਕੂਲ ਦੇ।
ਕਿਆ ਦਸਤਾਰ ਸਜਾਈ ਆ ਤੂੰ, ਕਿੰਨਾ ਬਾਈ, ਮਤਲਬ ਰੂਹ ਹੀ ਖੁਸ਼ ਹੋਈ ਜਾਂਦੀ ਦੇਖ ਦੇਖ ਕੇ।
ਦੇਖ ਕੇ ਰੂਹ ਖਿੜਦੀ ਹੈ। ਬਿਲਕੁਲ
ਹਾਂ,
ਹੁਣ ਇਹਨੂੰ ਗੱਤਕਾ ਸਿੱਖਣ ਲਾਓ।
ਇਹੀ ਤਾਂ।
ਇਹਨੂੰ ਗੱਤਕਾ ਸਿਖਾ ਰਹੇ ਆ ਜੀ, ਤੇ ਇਹ ਗੱਤਕਾ ਵੀ ਸਿੱਖੂਗਾ, ਸਾਰੀ ਪੜ੍ਹਾਈ ਵਧੀਆ ਕਰ ਰਿਹਾ ਇਹ ਸਾਰਾ ਕਰਦਾ, ਉੱਥੇ ਗੱਤਕਾ
ਆ ਇੱਥੇ ਜਿਹੜੇ ਸ਼ਰਦਾਈ ਦੀ ਦੁਕਾਨ ਤੇ ਬੈਠੇ ਨਹੀਂ ਹੁੰਦੇ, ਉਹ
ਵਾਹ,
ਸਿਖਵਾਊਗੇ।
ਉੱਥੇ
ਗੱਤਕਾ ਸਿੱਖ ਲੈ ਫਟਾਫਟ, ਤੂੰ ਵੱਡਾ ਹੋ ਜਾ ਫਿਰ।
ਇੱਧਰ ਆ ਜਾ ਹੁਣ, ਉਹ ਕਾਲ ਦਿਖਾ।
ਸਵੇਰੇ ਉੱਠਦਾ ਫਿਰ ਬਾਣੀ ਪੜ੍ਹਦਾ?
ਹਾਂਜੀ, ਪੜ੍ਹਦਾ ਜੀ ਇਹ।
ਪੜ੍ਹਾਉਂਦੇ ਹੀ ਨਹੀਂ
ਇਹ ਛੋਟਾ ਨਾ ਇਹਨੂੰ ਬਾਣੀ ਪੜਵਾਵਾਂ।
ਬਾਣੀ ਪੜਾਓ ਇਹਨੂੰ, ਇਹਨੂੰ ਗੁਰੂ ਮਹਾਰਾਜ ਦੇ ਲਾਓ ਲੇਖੇ, ਤਾਂ ਹੀ ਇਹ ਚੜ੍ਹਦੀ ਕਲਾ ਵਾਲਾ ਸਿੰਘ ਬਣੇਗਾ।
ਬਸ ਇਹਦਾ ਨਾ ਜਿਹੜਾ ਸਕੂਲ ਆ ਉਹ ਆਤਮ ਪਬਲਿਕ ਸਕੂਲ ਦੇ ਕਰਕੇ ਨਾ ਥੋੜ੍ਹਾ ਜਿਹਾ ਪੜ੍ਹਾਈ ਦੇ ਵਿੱਚ ਉਹ ਜ਼ਿਆਦਾ ਉਹ ਵਜਨ ਪਾ ਦਿੰਦੇ ਕਿ ਵੀ ਆਹ ਵੀ ਕਿਤਾਬਾਂ ਪੜ੍ਹੋ ਵੀ। ਤਾਂ ਮੈਂ ਕਿਹਾ ਜਦੋਂ ਇਹ ਵਧੀਆ ਜਿਹੜੀ ਪੜ੍ਹਾਈ ਹੈ ਨਾ ਆਤਮ ਪਬਲਿਕ ਦੀ ਸਕੂਲ ਦੀ, ਅਤੇ ਜਿਵੇਂ ਤੁਸੀਂ ਸੇਵਾ ਕਰਦੇ ਹੋ ਸਾਰੇ ਪਾਸੇ ਤੁਹਾਡੇ ਇੰਟਰਵਿਊ ਆਉਂਦੇ ਰਹਿੰਦੇ ਨੇ, ਫਿਰ ਗੱਲ ਕਰਨ ਜੋਗਾ ਹੋ।
ਉਹ ਹੋ ਜਾਊਗਾ, ਸਾਡੇ ਕੋਲ ਲਿਆ ਕਰੋ, ਟ੍ਰੇਨਡ ਕਰ ਦੇਣਾ ਇਹਨੂੰ ਪੂਰਾ,
ਇਹਨੇ ਟ੍ਰੇਨਡ ਹੋ ਜਾਣਾ, ਇੰਗਲਿਸ਼ 'ਚ ਗੱਲ ਕਰੂ, ਪੰਜਾਬੀ 'ਚ ਕਰੂ, ਹਿੰਦੀ 'ਚ ਕਰੂ, ਗੱਲ ਕਰਨ ਵਾਲਿਆਂ ਨੂੰ ਸਾਰੀ ਜਵਾਬ ਦਊਗਾ।
ਪੰਜਾਬੀ 'ਚ, ਹਿੰਦੀ 'ਚ, ਸਾਰੀ ਭਾਸ਼ਾਵਾਂ 'ਚ ਗੱਲ ਕਰ।
ਇਹੀ ਚਾਹੀਦੇ ਸਿੰਘ ਜੀ ਪੜ੍ਹੇ
ਵਾਹ ਜੀ, ਇਹੀ ਸਿੰਘ ਚਾਹੀਦੇ।
ਇਹੀ ਚਾਹੀਦੇ ਆ।
ਪੜ੍ਹਨੇ ਵਿੱਦਿਆ।
ਹੁਣ ਤੁਹਾਡੇ ਇੰਟਰਵਿਊ ਆਉਂਦੇ ਰਹਿੰਦੇ ਨੇ, ਬਾਬਾ ਜੀ ਦੇ ਵੀ ਆਉਂਦੇ, ਤੁਹਾਡੇ ਵੀ ਆਉਂਦੇ ਆ। ਤੁਸੀਂ ਰਾਜਨੀਤੀ ਦੇ ਵਿੱਚ ਵੀ ਜਵਾਬ ਦਿੰਦੇ ਹੋ, ਲੋਕਾਂ ਦੀ ਸੇਵਾ ਕਰਨ 'ਚ ਵੀ ਦਿੰਦੇ ਹੋ, ਬਾਬਾ ਜੀ ਵੀ ਦਿੰਦੇ ਨੇ।
ਬਿਲਕੁਲ।
ਬਿਲਕੁਲ।
ਇੱਕ ਤੁਹਾਡੀ ਹੋਰ ਵੀਡੀਓ ਦੇਖੀ ਸੀ, ਜਿਹੜੇ ਗਰੀਬ ਜਿਹੇ ਘਰ ਵਾਲੇ ਹੁੰਦੇ ਆ, ਉਹਨਾਂ ਕੋਲ ਪੱਖਾ ਵੀ ਨਹੀਂ।
ਜੇ ਤੁਹਾਨੂੰ
ਤੂੰ ਸਾਡੀਆਂ ਸਾਰੀਆਂ ਵੀਡੀਓਜ਼ ਦੇਖਦਾ, ਸ਼ਾਬਾਸ਼।
ਇਹ ਦੇਖਦਾ ਮੈਂ ਤਾਂ ਤੁਹਾਡੇ ਵਰਗਾ ਬਣਾਉਣਾ ਮਹਾਰਾਜ।
ਉਹ ਵਾਹਿਗੁਰੂ, ਮੇਰੇ ਤੋਂ ਚੰਗਾ ਬਣੇਗਾ।
ਤੁਸੀਂ ਤੇ ਲਓ ਕੀ ਕਵਾਂ ਤੁਹਾਨੂੰ, ਤੇ ਤੁਸੀਂ ਤੇ ਸਾਡੇ ਆਈਡਲ ਜਿਹੜੇ ਹੁੰਦੇ ਨਾ, ਜਿਹਨਾਂ ਨੇ ਉਹ ਬਣਨਾ ਹੁੰਦਾ ਉਹਨਾਂ ਨੂੰ ਜਿੱਦਾਂ ਉਹ ਚੀਜ਼ ਤੁਹਾਡੇ ਕੋਲੋਂ ਤਾਂ ਦੇਖ ਕੇ ਸਿੱਖਦੇ ਆ ਕਿ ਵੀ ਅਸੀਂ ਅਨਮੋਲ ਭਾਜੀ ਵਰਗਾ ਬਣੀਏ।
ਆਈਡਲ। ਨਹੀਂ ਨਹੀਂ ਨਹੀਂ, ਵਾਹਿਗੁਰੂ, ਉਹ ਨਹੀਂ ਨਹੀਂ, ਵਾਹਿਗੁਰੂ,
ਤੁਹਾਡੇ ਵਰਗੀਆਂ ਸ਼ਖਸੀਅਤਾਂ
ਸਹੀ ਗੱਲ।
ਨਹੀਂ ਨਹੀਂ ਨਹੀਂ, ਸ਼ੁਕਰ ਹੈ ਮਹਾਰਾਜ ਦਾ, ਸ਼ੁਕਰ ਹੈ ਜੀ।
ਦੇਵਤਾ ਪੁਰਸ਼ ਆਉਂਦੀਆਂ ਨੇ ਕਿਤੇ?
ਸਕੂਲ ਦਾ ਕੰਮ ਹੁੰਦਾ ਨਾ, ਉਹਦੇ ਕਰਕੇ ਵੀਡੀਓ ਕੰਮ।
ਗੁਰੂ ਮਹਾਰਾਜ ਤੁਹਾਨੂੰ ਸਿਹਤ ਬਖਸ਼ਣ।
ਤੁਹਾਡੇ ਵਰਗੇ ਬੰਦਿਆਂ ਕਰਕੇ ਤਾਂ ਸਮਾਜ ਦੁਨੀਆ ਖੜੀ ਹੋਈ ਹੈ ਜੀ।
ਨਹੀਂ ਨਹੀਂ, ਸ਼ੁਕਰ ਹੈ, ਬੜਾ ਮਾਲਕ ਦਾ ਸ਼ੁਕਰ ਹੈ ਜੀ, ਉਹਨਾਂ ਨੇ ਸਾਨੂੰ ਇਹ
ਬਿਲਕੁਲ।
ਤੁਹਾਡੇ ਵਰਗੇ ਸਿੰਘ ਜਿਹੜੇ ਸੇਵਾ ਕਰ ਰਹੇ ਆ, ਉਹ ਤੁਹਾਡੇ ਕਰਕੇ, ਲੋਕਾਂ ਕਰਕੇ ਧਰਤੀ ਟਿਕੀ ਆ।
ਕਾਰਜ ਚਲਾਇਆ।
ਕਿੰਨੇ ਲੋਕਾਂ ਦਾ ਇਲਾਜ ਹੋ ਰਿਹਾ।
ਮੈਂ ਤਾਂ ਬਹੁਤ ਵਾਰੀ ਮੈਂ ਕਿਹਾ ਵੀਰੇ ਨੂੰ ਜਾ ਕੇ thank you
ਜੇ
ਵਾਹਿਗੁਰੂ, ਨਹੀਂ,
ਕਰਾਂ।
ਸਾਡੀ ਜ਼ਬਾਨ ਅੱਜ ਬੋਲਣ ਜੋਗੀ ਹੋਈ ਆ, ਪਰਮਾਤਮਾ ਦੇ ਅੱਗੇ ਮੈਂ ਪਾਠ ਕਰਦਾ, ਵਾਹਿਗੁਰੂ ਅੱਗੇ ਦੁਆਵਾਂ ਕਰਦਾ, ਮੈਂ ਵਾਰ-ਵਾਰ ਇਹੀ ਕਹਿੰਦਾ, ਸੱਚੇ ਪਾਤਸ਼ਾਹ ਇਹ ਅਨਮੋਲ ਭਾਜੀ ਦੀ ਦੇਣ
ਹਾਂ।
ਵਾਹਿਗੁਰੂ ਵਾਹਿਗੁਰੂ
ਹੈ। ਜੇ ਉਹ ਮੇਰੀ ਹੈਲਪ ਨਾ ਕਰਦੇ, ਐਵੇਂ ਕਹਿੰਦੇ ਅਜੇ ਆ ਰਿਹਾ ਫੋਨ, ਮੈਂ ਜਾ ਰਿਹਾ, ਮੈਂ ਆ ਰਿਹਾ, ਜਿੱਦਾਂ ਦੁਨੀਆ ਕਰ ਰਹੀ ਆ।
ਸਹੀ ਗੱਲ। ਸਹੀ ਗੱਲ।
ਖੜ੍ਹ ਜੋ, ਜਦ ਮੈਂ ਅਜੇ ਉੱਥੇ ਖੜ੍ਹਾ, ਮੈਂ ਉੱਥੇ ਆ ਗਿਆ, ਮੇਰਾ ਤਾਂ 2 ਮਿੰਟ 'ਚ ਕੰਮ ਖਤਮ ਹੋ ਜਾਣਾ ਸੀ।
ਸਹੀ ਗੱਲ।
ਅੱਜ ਇਹ ਬੱਚਾ ਕਿਹਨੂੰ ਲੱਭਦਾ ਪਿਓ ਨੂੰ?
ਸਹੀ ਗੱਲ।
ਵਾਹਿਗੁਰੂ,
ਇਹਨਾਂ ਨੇ ਪੂਰਾ ਜ਼ਿੰਮੇਵਾਰੀ ਨਾਲ ਸਾਰੇ ਬੱਚਿਆਂ ਦੀ ਡਿਊਟੀ ਲਾਈ ਤੇ ਬੱਚਿਓ ਪਹਿਲਾਂ ਬਾਬਾ ਜੀ ਦਾ ਕੰਮ ਕਰਾਓ, ਤੇ ਬਾਬਾ ਜੀ ਜਿੱਦਾਂ ਹੈਗੇ ਨੇ ਇਹਨਾਂ ਦੇ ਘਰੇ ਦੇਖ ਕੇ ਇਹਨਾਂ ਦਾ ਜਲਦੀ ਵਾਲਾ ਕੰਮ, ਇਹਨਾਂ ਦਾ ਫਸਟ ਟਰੈਕ 'ਚ ਪਾਓ।
ਬਿਲਕੁਲ। ਬਿਲਕੁਲ। ਬਿਲਕੁਲ।
ਵਾਹ ਜੀ ਵਾਹ।
ਮੇਰਾ ਫਸਟ ਟਰੈਕ 'ਚ ਪਾ ਕੇ ਕਹਿੰਦੇ ਬਾਬਾ ਜੀ ਜਲਦੀ ਜਾ ਕੇ ਆਪਣਾ ਕੰਮ ਕਰਾਓ, ਤੁਹਾਡਾ ਮੋਰਚਾ ਫਤਿਹ ਹੋਊਗਾ। ਜੇ ਤੁਹਾਨੂੰ ਕੋਈ ਕੁਛ ਕਹਿੰਦਾ ਤਾਂ ਮੈਂ ਬੈਠਾ, ਮੈਨੂੰ ਫੋਨ ਲਾਇਓ, ਮੇਰੀ ਟੀਮ ਨਾਲ ਏ। ਸਚਿਨ ਭਾਜੀ ਹੋ ਗਏ, ਇਹਨਾਂ ਨੇ ਮੌਕੇ 'ਤੇ ਇਹਨਾਂ ਨੇ ਕੰਮ ਕਰਾਇਆ।
ਇਹਨਾਂ ਯਾਦ ਆ ਤੁਹਾਡਾ ਅੱਖ ਦਾ ਜੀਭ ਦੀ ਦਿੱਕਤ?
ਹੋਸਪਿਟਲ ਸੱਚੀ ਗੱਲ ਹੁੰਦੀ ਰਹਿੰਦੀ।
ਹਾਂ, ਬੜੇ ਔਖੇ ਸੀਗੇ, ਬੋਲ ਨਹੀਂ ਪਾ ਰਹੇ ਸੀਗੇ।
ਹਾਂ, ਮੈਂ ਬੋਲ ਨਹੀਂ ਸੀ ਪਾਉਂਦਾ, ਮੇਰਾ ਨਾਮ ਨਹੀਂ ਸੀ ਲਿਖਾਉਣ ਜੋਗਾ। ਇਹਨਾਂ ਨੇ ਸਾਰੇ ਪਾਸੇ ਕੰਮ ਕਰਾ ਕੇ ਬੜੇ ਤਰੀਕੇ ਨਾਲ ਇੱਕ ਮਿਸਾਲ ਕਾਇਮ।
ਵਾਹਿਗੁਰੂ, ਦੁਆ ਦਿਓ ਇਹਨਾਂ ਵਾਸਤੇ, ਸਾਰਿਆਂ ਵਾਸਤੇ, ਇਹ ਚੜ੍ਹਦੀ ਕਲਾ 'ਚ ਰਹਿਣ।
ਮੈਂ ਤਾਂ ਸਾਰੀ ਟੀਮ ਨੂੰ, ਬੱਚਿਆਂ ਨੂੰ, ਆਪਣਿਆਂ ਨੂੰ, ਛੋਟੇ ਵੀਰਾਂ ਨੂੰ ਦੁਆਵਾਂ ਦਿੰਦਾ ਤੇ ਤੁਸੀਂ ਚੜ੍ਹਦੀ ਕਲਾ ਰਹੋ। ਦੁਨੀਆ ਦੇ ਕੋਨੇ ਕੋਨੇ ਤੇ ਤੁਹਾਡਾ ਨਾਮ ਚੱਲ ਰਿਹਾ ਔਰ ਚੱਲੀ ਜਾਣਾ
ਵਾਹਿਗੁਰੂ।
ਗੱਜ ਕੇ ਕਰੇ ਜਾਵੇ ਨਿਹਾਲ ਹੋ ਜਾਵੇ, ਚੱਕਰ ਬਸਤੀ ਬੁੱਢਾ ਦਲ ਦੇ ਮਨ ਨੂੰ ਭਾਵੇ।
ਵਰਲਡ ਦੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖੜੇ ਹੋ ਕੇ, ਖੜੇ ਹੋ ਕੇ ਲਾ ਦੇ ਜੈਕਾਰਾ।
ਇੱਕ ਖੁਸ਼ੀਆਂ ਦਾ ਜੈਕਾਰਾ ਛੱਡ ਦੇ।
ਦਲ ਦੇ ਨਾਂ ਤੇ ਆਹ ਬੁੱਢਾ ਦਲ ਦਾ ਨਾਂ ਹੀ ਲਿਆ ਇਹਨਾਂ ਨੇ।
ਖੁਸ਼ੀਆਂ ਦੇ ਘਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਕੀ ਬਾਤ ਹੈ ਜੀ, ਸ਼ਾਬਾਸ਼,
ਜੈਕਾਰਾ।
ਤੁਹਾਡਾ ਖੁਸ਼ੀਆਂ ਦਾ ਜੈਕਾਰਾ ਵੀ ਲੱਗ ਗਿਆ, ਹੁਣ ਮਾਲਕ
ਰੂਹ ਖੁਸ਼ ਕਰ।
ਹਾਂ,
ਦੀ ਦਰਗਾਹ 'ਚ ਤੁਹਾਡੀ ਫਤਿਹ ਹੀ ਫਤਿਹ, ਫਤਿਹ ਹੀ
ਵਾਹਿਗੁਰੂ,
ਬਿਲਕੁਲ ਫਤਿਹ ਬਾਈ,
ਫਤਿਹ। ਬਾਬਾ ਜੀ ਜਾਣਦੇ ਨੇ, ਇਹਨਾਂ ਦੇ ਬੱਚੇ ਨੇ ਆਪਣੇ ਆਪ ਹੀ ਕੱਢਿਆ।
ਰੂਹ ਖੁਸ਼ ਹੋ ਗਈ,
ਦੇਖੋ, ਇਹ
ਰੂਹ ਖੁਸ਼ ਹੋ ਗਈ।
ਇਹ ਸੱਚਾਈ ਹੈ।
ਅਕਾਲ ਪੁਰਖ ਦੇ ਬੱਚੇ ਨੇ।
ਵਾਹ ਜੀ ਵਾਹ, ਚਲੋ ਮਹਾਰਾਜ ਕਿਰਪਾ ਕਰਨ। ਕੀ ਬਣਿਆ ਕਾਰਡ ਦਾ ਬੇਟਾ ਨਾ?
ਨਹੀਂ ਭਈਆ, ਬਣਿਆ।
ਅੱਛਾ, ਕੋਈ ਨਹੀਂ, ਬੁਲਾ ਲਓ ਇੱਕ ਵਾਰੀ ਇਹਨਾਂ ਨੂੰ, ਕਰਾ ਦਿੰਦੇ ਅਸੀਂ।
ਠੀਕ ਹੈ।
ਸਾਈਟ ਬੰਦ ਹੈ?
ਨਹੀਂ, ਮੈਂ ਚੈੱਕ ਹੋ ਗਿਆ ਪਰ ਨਹੀਂ ਬਣਿਆ।
ਅੱਛਾ, ਕਾਰਡ ਤਾਂ ਬਣ ਨਹੀਂ ਰਿਹਾ ਉਹਨਾਂ ਦਾ।
ਹਾਂ, ਕਾਰਡ ਨਹੀਂ ਬਣਿਆ ਹੋਇਆ, ਨਹੀਂ ਬਣਿਆ ਨਹੀਂ ਹੋਇਆ ਉਹਦਾ।
ਬਣਿਆ ਹੋਇਆ? ਤੁਸੀਂ ਇੱਕ ਵਾਰੀ ਰਿਪੋਰਟਾਂ ਰਿਪੋਰਟਾਂ ਦਿਖਾ ਦਿਓ ਉਹਨਾਂ ਦੀ, ਦੇਖ ਲਾਂਗੇ ਕੀ ਦਿੱਕਤ ਹੈ, ਕਰਾ ਦਾਂਗੇ ਜੋ ਵੀ ਹੋਇਆ, ਕੋਈ ਚੱਕਰ ਨਹੀਂ।
7 ਵਜੇ
ਹੋਰ ਸੇਵਾ ਲਾਓ।
ਬਸ ਤੁਹਾਡੀ ਸ਼ੁਕਰ ਲੈ ਜਾਏਗਾ।
ਬਹੁਤ ਧੰਨਵਾਦ, ਧੰਨਵਾਦ, ਬਹੁਤ ਧੰਨਵਾਦ, ਮਹਾਰਾਜ ਕਿਰਪਾ ਕਰਨ।
ਇਹ ਤੁਹਾਨੂੰ ਫਿਰ ਕਦੋਂ ਮਿਲੀਏ ਭਾਜੀ?
ਕੱਲ੍ਹ ਆ ਜਾਓ, ਕੱਲ੍ਹ ਲਿਆਓ ਰਿਪੋਰਟਾਂ ਰਿਪੋਰਟਾਂ, ਜੇ ਮਰੀਜ਼ ਆ ਸਕਦਾ ਮਰੀਜ਼ ਵੀ ਲਿਆਓ।
ਕੱਲ੍ਹ ਆ ਜਾਂਗੇ, ਉਹਦੀ ਰਿਪੋਰਟ ਲਿਆਵਾਂਗੇ, ਉਹਨੂੰ ਨਾਲ ਲੈ ਕੇ ਆ ਜਾਂਗੇ ਜੀ।
ਕੱਲ੍ਹ ਆ ਜਾਓ, ਕੱਲ੍ਹ ਆ, ਕੱਲ੍ਹ ਆ ਜਾਓ,
ਉਹਦਾ ਬਸ ਆਯੁਸ਼ਮਾਨ ਕਾਰਡ ਬਣ ਜਾਊ, ਜਿੱਥੇ ਮਰਜ਼ੀ ਆਉਂਦਾ ਇਲਾਜ ਕਰ।
ਕੱਲ੍ਹ ਆ ਜਾਓ, ਕੱਲ੍ਹ ਹੋ ਜਾਏਗਾ, ਕੱਲ੍ਹ ਆ ਜਾਓ।
7 ਵਜੇ ਸਾਡੀ ਦੁਆ ਚੜ੍ਹਦੀ ਕਲਾ ਰਵੇ, ਪੂਰੀ ਟੀਮ, ਮੇਰੇ ਬੱਚੇ, ਛੋਟੇ ਵੀਰ ਹਮੇਸ਼ਾ ਸੁਖੀ ਰਹਿਣ, ਚੜ੍ਹਦੀ ਕਲਾ।
ਧੰਨਵਾਦ, ਧੰਨਵਾਦ,
ਇੱਦਾਂ ਹੀ ਸੇਵਾ ਕਰਦੇ ਰਹੋ, ਦੁਨੀਆ ਦੇ ਮਿਸਾਲ ਬਣੋਗੇ ਤੁਸੀਂ।
ਵਾਹਿਗੁਰੂ, ਬਹੁਤ ਸ਼ੁਕਰ ਹੈ, thank you. ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਧੰਨਵਾਦ।